ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਆ, ਪਿੰਡ ਰਾਜੋਕੇ ਪਹੁੰਚੇ ਆ, ਤਹਿਸੀਲ ਭਿੱਖੀਵਿੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸ ਸ਼ਾਰਟ ਵੀਡੀਓ ਦੇ ਵਿੱਚ ਇੱਕ ਵਹਿੜ ਭਰਾਵਾਂ ਨੂੰ ਦਿਖਾ ਰਹੇ ਆ, ਦੂਜਾ ਸੂਆ ਸੂਈ ਆ, ਠੀਕ ਆ ਜੀ। ਸਾਹੀਵਾਲ ਕ੍ਰਾਸ ਬਰੀਡ ਆ ਤੇ ਕੱਲ ਦੀ ਸੂਈ ਆ, ਮਗਰ ਵੱਛਾ ਮੇਲ ਕਾਫ, ਗਿੱਲਾ ਨਾੜੂਆ ਬੱਚੇ ਦੇ ਨਾਲ ਆ। ਇਸ ਵਕਤ 12-13, 12-13 ਲੀਟਰ ਦੇ ਦਰਮਿਆਨ ਇਹਦੇ ਥੱਲੇ ਬੌਲਾ ਹਾਜ਼ਰ ਆ। ਦੋ ਚਵਾਈਆਂ ਹੋਈਆਂ, ਮਤਲਬ ਕੱਲ ਸੂਈ ਹੈ ਤੇ ਦੋ ਕੀ ਚਵਾਈਆਂ ਕੀਤੀਆਂ, ਅੱਜ ਸ਼ਾਮ ਦੀ ਪਾ ਕੇ ਜਿਹੜੀ ਤੀਜੀ ਚਵਾਈ ਕਰ ਦਿੱਤੀ ਜਾਊਗੀ। ਬਾਕੀ ਵੇਨਸ ਵੂਨਸ ਤੁਹਾਨੂੰ ਆਪਾਂ ਲੇਵੇ ਦੇ ਉੱਪਰ ਦਿਖਾ ਰਹੇ ਹਾਂ। ਲੇਵੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ। ਬਾਕੀ ਵਖਾਲਾ ਵਖੂਲਾ ਕਰਮਾਂ ਵਾਲੀ ਸ਼ੋਅ ਕਰਦੀ ਪਈ ਹੈ 18-18 ਲੀਟਰ, 20-20 ਲੀਟਰ ਦਾ ਹੀ, ਤੇ ਦੁੱਧ ਵੀ ਕਰਮਾਂ ਵਾਲੀ ਚਵਾ ਜੂਗੀ ਚੰਗਾ, ਠੀਕ ਆ ਜੀ। ਇੱਕ ਵਾਰੀ ਗੁਰਪ੍ਰੀਤ ਥੋੜਾ ਲੰਮਾ ਤੋਰ ਕੇ ਦਿਖਾ ਦਈਏ ਭਰਾਵਾਂ ਨੂੰ। ਆਹ ਦੇਖੋ ਜੀ। ਸੋ ਡਿਮਾਂਡ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਚਵਾਈ ਪਸਮਾਈ ਦੀ ਬਿਲਕੁਲ ਇੱਕ ਨੰਬਰ ਆ, ਕੋਈ ਵੰਗਾ ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ ਗੀ। ਆਹ ਦੇਖੋ। ਠੀਕ ਹੈ, ਇੱਕ ਵਾਰੀ ਗੁਰਪ੍ਰੀਤ ਘੁਮਾ ਲਾ ਵੀਰੇ ਬੈਕ ਸਾਈਡ ਨੂੰ। ਲੈ ਵੀ ਗੁਰਪ੍ਰੀਤ, ਇੱਕ ਵਾਰੀ ਆਪਾਂ ਨੂੰ ਹੱਥ ਹੁੱਥ ਫੇਰ ਕੇ ਤਸੱਲੀ ਨਾਲ ਮਾੜਾ ਸਿੱਧੀ ਕਰ ਲਓ ਉਧਰਲੀ ਸਾਈਡ। ਹੱਥ ਹੁੱਥ ਫੇਰ ਕੇ ਭਰਾਵਾਂ ਨੂੰ, ਠੀਕ ਆ ਜੀ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਦਿਖਾ ਦਈਏ। ਲੈ ਵੀ।
ਲਓ ਜੀ।
ਆ ਰੋਕ ਲਾ ਇੱਥੇ ਮੇਰਾ ਭਰਾ, ਠੀਕ ਆ ਜੀ। ਸੋ ਇੱਥੇ ਰੋਕ ਕੇ ਦੋਸਤੋ, ਇਸੇ ਤਰ੍ਹਾਂ ਹੀ ਮੇਰਾ ਭਰਾ ਜਿੱਥੇ ਮਰਜ਼ੀ ਖਿਲਾਰ ਕੇ ਪਸ਼ੂ ਥੱਲੇ ਬੈਠ ਕੇ ਚੋ ਕੇ ਤਸੱਲੀ ਕਰ ਲਿਆ ਜੇ। ਇਹ ਨਹੀਂ ਹੋਊਗਾ ਵੀ ਇੱਕ ਥਾਂ ਦੂਜੀ ਥਾਂ ਕਰਮਾਂ ਵਾਲੀ ਪੈਰ ਪੱਟ ਜੂਗੀ। ਆ ਵੇਖੋ।